ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਸਾਡਾ ਲਾਸਟ ਦਿਨ ਹੈ ਚਾਂਗੂ 'ਚ। ਅੱਜ ਅਸੀਂ ਜਾਵਾਂਗੇ ਉਬੁਦ। ਇਹ ਵਿਲਾ ਮੈਨੂੰ ਬਹੁਤ ਪਸੰਦ ਆਇਆ। ਅਸੀਂ 5 ਦਿਨ ਇੱਥੇ ਰਹੇ, ਪਰ ਹੁਣ ਇਹਨੂੰ ਬਾਏ ਕਰਨ ਦਾ ਟਾਈਮ ਆ ਗਿਆ। ਮੈਂ ਵਿਲਾ ਨੂੰ ਬਹੁਤ ਮਿਸ ਕਰਨ ਵਾਲੀ ਹਾਂ। ਤੇ ਹੁਣ ਅਸੀਂ ਪੈਕਿੰਗ ਪੁਕਿੰਗ ਆਪਣੀ ਸਾਰੀ ਕੁਛ ਕਰ ਲਈ ਆ ਤੇ ਹੁਣ ਅਸੀਂ ਚੱਲਾਂਗੇ ਬ੍ਰੇਕਫਾਸਟ ਕਰਨ। ਬ੍ਰੇਕਫਾਸਟ 'ਚ ਅਸੀਂ ਇਹ ਉਹਨਾਂ ਦਾ ਆਵਾਕਾਡੋ ਲਾਈਕ ਸੈਂਡਵਿਚ ਸੀਗਾ, ਉਹ ਖਾਧਾ, ਫਿਰ ਨਾਲ ਰੈਪ ਖਾਧਾ ਇੱਕ। ਬਹੁਤ ਹੀ ਖਾਣਾ ਤਾਂ ਬਾਲੀ 'ਚ ਬਹੁਤ ਹੀ ਬੈਸਟ ਹੈ, ਕਿਉਂਕਿ ਕਾਫੀ ਡਿਫਰੈਂਟ ਡਿਫਰੈਂਟ ਕੁਜ਼ੀਨਸ ਤੁਹਾਨੂੰ ਮਿਲ ਜਾਂਦੀਆਂ, ਬਹੁਤ ਹੀ ਫਰੈਸ਼ ਫਰੂਟਸ ਵਗੈਰਾ ਮਿਲ ਜਾਂਦੇ ਆ। ਬੈਸਟ ਹੈ ਫੂਡੀਜ਼ ਲਈ। ਉਹ ਤੋਂ ਬਾਅਦ ਸਾਡੀ ਟੈਕਸੀ ਆ ਚੁੱਕੀ ਸੀਗੀ। ਅਸੀਂ ਆਪਣਾ ਲਾਈਕ ਸਮਾਨ ਉਹ 'ਚ ਰੱਖਿਆ। ਲਾਈਕ ਉੱਥੇ ਦੇ ਲੋਕ ਬੜੇ ਨਾਈਸ ਹੈ ਟਰੈਵਲਰਸ ਨੂੰ ਲੈ ਕੇ, ਬਹੁਤ ਹੀ ਨਾਈਸ ਡਰਾਈਵਰ ਸੀਗਾ। ਉਹ ਤੋਂ ਬਾਅਦ ਅਸੀਂ ਨਾ ਮਤਲਬ ਉੱਥੇ ਥੋੜ੍ਹੀਆਂ ਰੋਡਸ ਨਾ ਪਤਲੀਆਂ ਪਤਲੀਆਂ ਹੈ, ਫਿਰ ਟਰੈਫਿਕ ਜ਼ਿਆਦਾ ਰਹਿੰਦਾ ਕਾਰਾਂ ਦਾ, ਕਿਉਂਕਿ ਜਿਹੜੇ ਬਾਈਕਸ ਜਾਂ ਸਕੂਟਰਸ ਹੁੰਦੇ ਆ ਉਹ ਤਾਂ ਜਲਦੀ ਨਿਕਲ ਜਾਂਦੇ ਆ। ਬਟ ਸਾਡਾ ਐਡਾ ਲੰਬਾ ਰਸਤਾ ਨਹੀਂ ਸੀਗਾ, 1-1.5 ਘੰਟੇ ਦਾ ਰਸਤਾ ਸੀਗਾ, ਬਟ ਸਾਨੂੰ 2.5 ਘੰਟੇ ਲੱਗ ਗਏ ਉੱਥੇ ਪਹੁੰਚਣ ਲਈ। ਤਾਂ ਜਦੋਂ ਤੁਸੀਂ ਜਾਓ, ਇਹ ਗੱਲ ਦਾ ਧਿਆਨ ਜ਼ਰੂਰ ਰੱਖੋ ਕਿ ਤੁਹਾਨੂੰ ਜ਼ਿਆਦਾ ਟਾਈਮ ਲੱਗ ਸਕਦਾ ਸਿਟੀ ਸਿਟੀ ਦੇ ਵਿੱਚ। ਫਿਰ ਅਸੀਂ ਸਿਟੀ ਕ੍ਰਾਸ ਕਰ ਲਈ ਤੇ ਸਾਨੂੰ ਪਤਾ ਲੱਗ ਗਿਆ ਅਸੀਂ ਉਬੁਦ ਵਾਲੀ ਰੋਡ ਤੇ ਆ, ਕਿਉਂਕਿ ਇੰਨੇ ਸੋਹਣੇ ਹਰੇ ਭਰੇ ਰਾਈਸ ਫੀਲਡਸ, ਗਰੀਨਰੀ ਹੀ ਗਰੀਨਰੀ, ਉਹ ਤੋਂ ਪਤਾ ਲੱਗ ਜਾਂਦਾ ਹੈ ਕਿ ਤੁਸੀਂ ਬਾਲੀ ਵਿੱਚੋਂ। ਬਹੁਤ ਹੀ ਸੋਹਣਾ ਹੈ ਬਾਲੀ, ਮੈਨੂੰ ਬਹੁਤ ਪਸੰਦ ਆਇਆ। ਇਹ ਰਾਸਤੇ ਮੈਨੂੰ ਬਹੁਤ ਪਸੰਦ ਆ ਰਹੇ ਸੀਗੇ। ਫਿਰ ਅਸੀਂ ਫਾਈਨਲੀ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਗਏ। ਇਹ ਸਾਡਾ ਛੋਟਾ ਜਿਹਾ ਰੂਮ ਹੈ, ਬਟ ਜਦੋਂ ਅਸੀਂ ਬੁੱਕ ਕੀਤਾ ਸੀਗਾ ਇਹ ਬੜਾ ਲੱਗ ਰਿਹਾ ਸੀਗਾ, ਇਹ ਛੋਟਾ, ਪਰ ਅਸੀਂ ਸੋਚਿਆ ਕਿ ਅਸੀਂ ਚੇਂਜ ਕਰਾਂਗੇ। ਸ਼ੁਕਰ ਹੈ ਅਸੀਂ ਵਨ ਨਾਈਟ ਲਈ ਹੀ ਪਹਿਲਾਂ ਬੁੱਕ ਕੀਤਾ। ਵਾਸ਼ਰੂਮ ਸ਼ੁਕਰ ਹੈ ਕਲੀਨ ਸੀਗਾ, ਕਲੀਨ ਵਾਸ਼ਰੂਮ ਸੀਗਾ। ਬਟ ਚਲੋ ਸਭ ਕੁਝ ਉਹਨਾਂ ਨੇ ਦੇ ਰੱਖਿਆ ਸੀਗਾ, ਹੈ ਤਾਂ ਵਧੀਆ ਸੀਗਾ। ਇੱਥੋਂ ਥੋੜ੍ਹਾ ਜਿਹਾ ਵਿਊ ਵੀ ਦਿਖ ਰਿਹਾ ਸੀਗਾ ਇਹਨਾਂ ਦੇ ਗਾਰਡਨ ਦਾ, ਬਟ ਸਾਡੇ ਲਈ ਬਹੁਤ ਹੀ ਛੋਟੀ ਸਪੇਸ ਸੀਗੀ। ਮੈਨੂੰ ਇਹਨਾਂ ਦੀ ਇੱਕ ਗੱਲ ਪਸੰਦ ਆਈ, ਇਹਨਾਂ ਨੇ ਸਾਨੂੰ welcome drink offer ਕੀਤਾ। ਮੈਨੂੰ ਅੱਜ ਤੱਕ ਤਾਂ ਮੈਂ ਜਿੰਨਾ ਵੀ ਟਰੈਵਲ ਕੀਤਾ, ਕਿਸੇ ਨੇ welcome drink offer ਨਹੀਂ ਕੀਤਾ, ਇਹਨਾਂ ਨੇ ਕੀਤਾ। ਮੈਨੂੰ ਇਹ ਗੱਲ ਬੈਸਟ ਲੱਗੀ। ਚਲੋ ਰੂਮ ਛੋਟਾ, ਮੈਂ ਇੱਕ ਦਿਨ ਇਗਨੋਰ ਕਰ ਸਕਦੀ ਹਾਂ, ਬਟ ਇਹਨਾਂ ਦੀ ਸਰਵਿਸ ਬੈਸਟ ਸੀਗੀ।
ਫਿਰ ਮੈਂ ਉੱਥੇ ਥੋੜ੍ਹੀ ਦੇਰ ਆਪਣਾ ਕੰਮ ਕੀਤਾ, ਨਾਲ ਦੀ ਨਾਲ ਮੈਂ ਲਾਈਕ ਇੰਜੋਏ ਕੀਤਾ ਆਪਣਾ ਜੂਸ ਜਿਹੜਾ ਇਹਨਾਂ ਨੇ ਫ੍ਰੀ ਡਰਿੰਕ ਕੀਤਾ ਸੀਗਾ। ਫਿਰ ਅਸੀਂ ਥੋੜ੍ਹਾ ਰੈਸਟ ਕੀਤਾ ਉੱਥੇ ਆਪਣਾ ਤੋਂ, ਕਿਉਂਕਿ ਥੱਕ ਗਏ ਸੀਗੇ ਸਫ਼ਰ ਤੋਂ। ਫਿਰ ਅਸੀਂ ਥੋੜ੍ਹਾ ਰੈਸਟ ਕੀਤਾ। ਫਿਰ ਅਸੀਂ ਡਿਸਾਈਡ ਕੀਤਾ ਕਿ ਚਲੋ ਹੁਣ ਚੱਲਦੇ ਹਾਂ, ਥੋੜ੍ਹਾ ਘੁੰਮ ਕੇ ਆਉਂਦੇ ਹਾਂ। ਬਾਰਿਸ਼ ਹੋਈ ਸੀਗੀ, ਬਾਰਿਸ਼ ਹਟ ਗਈ, ਚਲੋ ਵਧੀਆ, ਅਸੀਂ ਰੈਸਟ ਵੀ ਕਰ ਲਿਆ, ਬਾਰਿਸ਼ ਵੀ ਹਟ ਗਈ। ਕਿੰਨੀਆਂ ਸੋਹਣੀਆਂ ਉਬੁਦ ਦੀਆਂ ਗਲੀਆਂ, ਮੈਨੂੰ ਬਹੁਤ ਪਸੰਦ ਆਇਆ। ਉਬੁਦ ਬਹੁਤ ਹੀ ਸੋਹਣਾ ਲੱਗ ਰਿਹਾ ਸੀਗਾ। ਛੋਟੀਆਂ ਛੋਟੀਆਂ ਜਿਹੀਆਂ ਗਲੀਆਂ ਸੀਗੀਆਂ ਉੱਥੇ ਦੀਆਂ। ਲੋਕ ਵੈਸੇ ਬਾਲੀ 'ਚ ਤੁਹਾਨੂੰ ਜ਼ਿਆਦਾ ਟੂਰਿਸਟ ਲੋਕ ਹੀ ਮਿਲਦੇ ਆ, ਲੋਕਲ ਵੀ ਹੁੰਦੇ ਆ, ਉਹ ਸਾਰੇ ਵਿਚਾਰੇ ਕੰਮ ਕਰ ਰਹੇ ਨੇ, ਬਟ ਟੂਰਿਸਟ ਜ਼ਿਆਦਾ, ਹੈਵੀਲੀ ਟੂਰਿਸਟ ਲਾਈਕ ਆਈਲੈਂਡ ਹੈ ਬਾਲੀ। ਕਾਫੀ ਜ਼ਿਆਦਾ ਟੂਰਿਸਟ ਮਿਲ ਜਾਣਗੇ ਆਸਟ੍ਰੇਲੀਆ ਤੋਂ ਖਾਸ ਕਰਕੇ, ਕਿਉਂਕਿ ਕਾਇਆਕਿੰਗ ਕਰਨ ਆਉਂਦੇ ਆ ਉੱਥੇ ਲੋਕ ਆਸਟ੍ਰੇਲੀਆ ਤੋਂ। ਫਿਰ ਅਸੀਂ ਉੱਥੋਂ ਸਟਰੋਲ ਅਰਾਊਂਡ ਕੀਤਾ। ਮੈਨੂੰ ਵਾਈਬ ਬਹੁਤ ਸੋਹਣੀ ਲੱਗੀ ਉਬੁਦ ਦੀ, ਸ਼ਾਮ ਵਾਲੀ ਵਾਈਬ ਕਾਫੀ ਵਧੀਆ ਸੀਗੀ। ਫਿਰ ਅਸੀਂ ਸਟਰੋਲ ਅਰਾਊਂਡ ਕਰਕੇ, ਕਿਉਂਕਿ ਥੱਕੇ ਹੋਏ ਸੀਗੇ, ਅਸੀਂ ਸੋਚਿਆ ਕੱਲ੍ਹ ਨੂੰ ਘੁੰਮਾਂਗੇ। ਫਿਰ ਅਸੀਂ ਸਟਰੋਲ ਅਰਾਊਂਡ ਕਰਕੇ ਆਪਣਾ ਆਪਣਾ ਅੱਗੇ ਵਾਪਸ ਰੈਸਟ ਕਰਨ। ਇਹ ਇਹਨਾਂ ਦਾ ਕੁਛ, ਇਹਨਾਂ ਨੇ ਮਿਊਜ਼ਿਕ ਲਾਈਕ ਕੁਛ ਪ੍ਰੈਕਟਿਸ ਕਰ ਰਹੇ ਸੀਗੇ ਮਿਊਜ਼ਿਕ ਦੀ, ਬਹੁਤ ਹੀ ਸੋਹਣਾ ਮਿਊਜ਼ਿਕ ਸੀਗਾ। ਫਿਰ ਅਸੀਂ ਚਲੋ ਰੈਸਟ ਕਰਨ ਨਿਕਲ ਗਏ। ਜੇ ਵੀਡੀਓ ਤੁਹਾਨੂੰ ਮੇਰੀ ਪਸੰਦ ਆਈ ਛੋਟੀ ਜੀ, ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨਵੇਂ ਸਫ਼ਰ ਦੇ ਨਾਲ।